ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸੁਖਬੀਰ ਸਿੰਘ badal ਦੀ। ਸੁਖਬੀਰ ਸਿੰਘ badal ਦੇ ਹਮਲੇ ਦੇ ਮਾਮਲੇ ਵਿੱਚ ਜਿਹੜੀ ਹੁਣ ਅਦਾਲਤੀ ਕਾਰਵਾਈ ਹੈ ਜਾਂ ਜਿਹੜੀ ਆਪਾਂ ਪੁਲਿਸ ਦੀ ਕਾਰਵਾਈ ਦੀ ਗੱਲ ਕਰ ਲਈਏ, ਉਸ ਉੱਪਰ ਹੁਣ ਤਾਜ਼ਾ ਅਪਡੇਟ ਹੈ ਕੀ ਹੈ, ਉਹ ਜ਼ਰੂਰ ਦਰਸ਼ਕਾਂ ਦੇ ਨਾਲ ਤਾਜ਼ਾ ਅਪਡੇਟ ਸਾਂਝਾ ਕਰਿਓ, ਕਿਉਂਕਿ ਇਹ ਵੀ ਪਤਾ ਲੱਗਿਆ ਹੈ ਕਿ ਐਸਜੀਪੀਸੀ ਨੇ ਜਿਹੜੀ ਵੀਡੀਓ ਫੁਟੇਜ ਸੀ ਉਸ ਦਿਨ ਦੀ, ਉਹ ਸਾਰੀ ਵੀਡੀਓ ਫੁਟੇਜ ਪੁਲਿਸ ਨੂੰ ਸੌਂਪ ਦਿੱਤੀ ਹੈ ਤੇ ਅੱਜ ਪੁਲਿਸ ਕੋਈ ਵੱਡੇ ਖੁਲਾਸੇ ਵੀ ਕਰ ਸਕਦੀ ਹੈ। ਸੋ ਤੁਸੀਂ ਕਿਹੜੀ ਜਾਣਕਾਰੀ ਜੋ ਹੈ, ਕਿਹੜੇ ਤਾਜ਼ਾ ਅਪਡੇਟ ਇਸ ਮਾਮਲੇ ਦੇ ਉੱਪਰ ਜੋ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੇ ਕਰਨਾ ਚਾਹੋਗੇ?
ਦੇਖੋ, ਜਿਸ ਦਿਨ ਦਾ ਸੁਖਬੀਰ ਸਿੰਘ badal ਤੇ ਹਮਲਾ ਹੋਇਆ ਹੈ ਜਾਂ ਹਮਲੇ ਦੀ ਕੋਸ਼ਿਸ਼ ਹੋਈ ਹੈ, ਅਟੈਂਪਟ ਹੋਇਆ ਹੈ ਉਹਨਾਂ ਤੇ ਗੋਲੀ ਦਾ, ਉਸ ਦਿਨ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਅਤੇ ਪੁਲਿਸ ਦੇ ਵਿਚਾਲੇ ਤਣਾ ਤਣੀ ਚੱਲ ਰਹੀ ਹੈ। ਹੁਣ ਕੱਲ ਜਿਹੜੀ ਅਦਾਲਤੀ ਕਾਰਵਾਈ ਸੀ, ਕੱਲ ਅਦਾਲਤੀ ਕਾਰਵਾਈ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਦੇ ਲੀਡਰ ਔਰ ਪੁਲਿਸ, ਇਹਨਾਂ ਦੇ ਵਿਚਾਲੇ ਇੱਕ ਤਣਾ ਤਣੀ ਨਜ਼ਰ ਆਈ। ਪੁਲਿਸ ਨੇ ਕੱਲ ਅਦਾਲਤ ਦੇ ਵਿੱਚ ਇਹ ਗੱਲ ਦੱਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਉਹਨਾਂ ਦਾ ਸਹਿਯੋਗ ਨਹੀਂ ਕਰ ਰਹੀ ਔਰ ਜਿਹੜੀ ਵੀਡੀਓ ਫੁਟੇਜ ਹੈ, ਜਿਹੜੀ ਸੀਸੀਟੀਵੀ ਫੁਟੇਜ ਹੈ, ਜਿਹੜੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕੈਮਰੇ ਲੱਗੇ ਨੇ, ਉਹਨਾਂ ਦੀਆਂ ਜਿਹੜੀਆਂ ਵੀਡੀਓ ਤਸਵੀਰਾਂ ਨੇ, ਪੁਲਿਸ ਦਾ ਇਲਜ਼ਾਮ ਸੀ ਕਿ ਐਸਜੀਪੀਸੀ ਨੇ ਉਹ ਵੀ ਸਾਨੂੰ ਉਪਲਬਧ ਨਹੀਂ ਕਰਾਈਆਂ, ਜਦ ਕਿ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਔਰ ਅਕਾਲੀ ਲੀਡਰ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਪਿਛਲੇ 4 ਦਸੰਬਰ ਤੋਂ ਬਾਅਦ ਹੀ, ਔਰ ਉਹਦੇ ਵਿੱਚ ਉਹ ਲਗਾਤਾਰ ਸੀਸੀਟੀਵੀ ਫੁਟੇਜ ਦੇ ਹਵਾਲੇ ਨਾਲ ਨਰੈਣ ਸਿੰਘ ਚੌੜਾ, ਬਾਬਾ ਧਰਮਾ ਔਰ ਦੂਸਰੇ ਇੱਕ ਵਿਅਕਤੀ ਬਾਰੇ ਲਗਾਤਾਰ ਜ਼ਿਕਰ ਕਰ ਰਹੇ ਨੇ। ਹੁਣ ਉਸ ਤੋਂ ਬਾਅਦ ਅਦਾਲਤ ਨੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੋਟਿਸ ਕੀਤਾ ਔਰ ਪਤਾ ਹੀ ਲੱਗਿਆ ਕਿ ਕੱਲ ਸ਼ਾਮ ਨੂੰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਸਾਰੀਆਂ ਸੀਸੀਟੀਵੀ ਫੁਟੇਜ, ਵੀਡੀਓਜ਼ ਉਹ ਪੁਲਿਸ ਨੂੰ ਸੌਂਪ ਦਿੱਤੀਆਂ ਨੇ। ਔਰ ਅੱਗੇ ਇੱਥੋਂ ਤੱਕ ਜਾਣਕਾਰੀ ਹੈ ਕਿ ਕੱਲ ਰਾਤ ਦੀ ਹੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਉਸ ਸੀਸੀਟੀਵੀ ਫੁਟੇਜ ਨੂੰ ਖੰਗਾਲ ਰਹੀਆਂ ਨੇ, ਜਿਹੜੀਆਂ ਸੀਸੀਟੀਵੀ ਫੁਟੇਜ ਲਗਾਤਾਰ ਬਿਕਰਮ ਸਿੰਘ ਮਜੀਠੀਆ ਵੀ ਉਹਨਾਂ ਦਾ ਕੁਝ ਕੁਝ ਹਿੱਸਾ ਦਿਖਾ ਰਹੇ ਸੀ। ਹੁਣ ਪੁਲਿਸ ਮੁਕੰਮਲ ਤੌਰ ਤੇ ਉਹਨਾਂ ਸੀਸੀਟੀਵੀ ਫੁਟੇਜ ਨੂੰ ਖੰਗਾਲੇਗੀ ਔਰ ਪੁਲਿਸ ਕਿਹੜੇ ਖੁਲਾਸੇ ਕਰਦੀ ਹੈ, ਅੱਜ ਇਸ ਗੱਲ ਤੇ ਵੀ ਇੰਤਜ਼ਾਰ ਰਹੇਗਾ, ਕਿਉਂਕਿ ਕੱਲ ਜਦੋਂ ਅਦਾਲਤ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਪੇਸ਼ ਕੀਤਾ ਗਿਆ ਤੇ ਨਰੈਣ ਸਿੰਘ ਚੌੜਾ ਦੇ ਪੁੱਤਰ ਨੇ ਵੀ ਇਹ ਗੱਲਾਂ ਆਖੀਆਂ ਕਿ ਅਕਾਲੀ ਦਲ ਦੇ ਲੀਡਰ ਸਿਰਫ ਇੱਕ ਪੱਖ ਦੀਆਂ ਸੀਸੀਟੀਵੀ ਤਸਵੀਰਾਂ ਸਾਰਵਜਨਿਕ ਕਰ ਰਹੇ ਨੇ, ਜਦਕਿ ਨਰੈਣ ਸਿੰਘ ਚੌੜਾ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਮਿਲੇ ਸੀ ਦੁੱਖ ਭੰਜਨ ਬੇਰੀ ਦੇ ਹੇਠਾਂ। ਇਹ ਉਹਨਾਂ ਦਾ ਬਿਆਨ ਹੈ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਹਾਲਾਂਕਿ ਇਹ ਗੱਲ ਕਹੀ ਹੈ ਕਿ ਉਹ ਜ਼ਰੂਰ ਮਿਲੇ ਹੋਣਗੇ, 100 ਬੰਦੇ ਉਹਨਾਂ ਨੂੰ ਮਿਲਦੇ ਨੇ, ਪਰ ਉਹ ਨਰੈਣ ਸਿੰਘ ਚੌੜਾ ਬਾਰੇ ਕੁਝ ਨਹੀਂ ਸੀ ਜਾਣਦੇ। ਸੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਇਹ ਬਿਆਨ ਹੈ, ਉਹਦੇ ਨਾਲ ਇਹ ਤਸਵੀਰ ਜਿਹੜੀ ਉਲਝ ਰਹੀ ਸੀ, ਕੁਝ ਸਾਫ਼ ਹੋਣ ਦੀ ਤਸਵੀਰ ਸਾਹਮਣੇ ਆਈ ਹੈ। ਪਰ ਹਜੇ ਵੀ ਇਸ ਗੱਲ ਦੇ ਉੱਤੇ ਰਹੱਸ ਬਣਿਆ ਹੋਇਆ ਹੈ ਕਿ ਕੀ ਸੱਚਮੁੱਚ ਨਰੈਣ ਸਿੰਘ ਚੌੜਾ ਜਾਂ ਹਰਜਿੰਦਰ ਸਿੰਘ ਧਾਮੀ ਇੱਕ ਦੂਸਰੇ ਨੂੰ ਕਦੇ ਨਹੀਂ ਮਿਲੇ ਇਸ ਤੋਂ ਪਹਿਲਾਂ, ਉਹ ਇੱਕ ਦੂਸਰੇ ਬਾਰੇ ਨਹੀਂ ਜਾਣਦੇ ਸੀ। ਹਾਲਾਂਕਿ ਨਰੈਣ ਸਿੰਘ ਚੌੜਾ ਤਾਂ ਜ਼ਰੂਰ ਜਾਣਦੇ ਨੇ ਕਿ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਪਰ ਕੀ ਹਰਜਿੰਦਰ ਸਿੰਘ ਧਾਮੀ ਪਹਿਲਾਂ ਕਦੇ ਨਹੀਂ ਸੀ ਜਾਣਦੇ ਨਰੈਣ ਸਿੰਘ ਚੌੜਾ ਨੂੰ? ਇਹ ਪੁਆਇੰਟ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਅੱਗੇ ਵਧ ਸਕਦਾ ਹੈ, ਕਿਉਂਕਿ ਇੱਕ ਦੂਸਰੇ ਦੇ ਉੱਪਰ ਨਿੱਜੀ ਹਮਲੇ ਵੀ ਇਸ ਪੁਲਿਸ ਦੀ ਜਾਂਚ ਦੇ ਦੌਰਾਨ ਹੋ ਰਹੇ ਨੇ। ਪੁਲਿਸ ਦਾ ਕਹਿਣਾ ਸੀ ਕਿ ਐਸਜੀਪੀਸੀ ਸਾਨੂੰ ਸੀਸੀਟੀਵੀ ਫੁਟੇਜ ਨਹੀਂ ਦੇ ਰਹੀ, ਪਰ ਐਸਜੀਪੀਸੀ ਵੱਲੋਂ ਕਿਹਾ ਗਿਆ ਕਿ ਅਸੀਂ ਕਦੇ ਵੀ ਪੁਲਿਸ ਨੂੰ ਇਨਕਾਰ ਨਹੀਂ ਕੀਤਾ, ਸੀਸੀਟੀਵੀ ਫੁਟੇਜ ਨੇ ਜਿਹੜੀਆਂ ਅਸੀਂ ਕੱਲ੍ਹ ਸ਼ਾਮ ਨੂੰ ਸੌਂਪ ਦਿੱਤੀਆਂ ਨੇ। ਹੁਣ ਇਹਦੇ ਤੇ ਦੋ ਸਵਾਲ ਖੜ੍ਹੇ ਹੁੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਔਰ ਅਕਾਲੀ ਲੀਡਰ ਪ੍ਰੈਸ ਕਾਨਫਰੰਸਾਂ ਦੇ ਦੌਰਾਨ ਵੀਡੀਓ ਦਿਖਾ ਰਹੇ ਨੇ, ਪਰ ਅਗਰ ਐਸਜੀਪੀਸੀ ਨੇ ਪੁਲਿਸ ਨੂੰ ਇਹ ਸੀਸੀਟੀਵੀ ਫੁਟੇਜ ਨਹੀਂ ਦਿੱਤੀ, ਉਹਦੇ ਪਿੱਛੇ ਕਾਰਨ ਕੀ ਹੈ? ਕਿ ਪੁਲਿਸ ਨੇ ਪਹਿਲਾਂ ਮੰਗੀ ਨਹੀਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਤਸਵੀਰਾਂ ਉਪਲਬਧ ਨਹੀਂ ਕਰਾਈਆਂ? ਇਹਦੇ ਪਿੱਛੇ ਕੀ ਵਜ੍ਹਾ ਹੈ, ਇਹ ਵੀ ਆਉਂਦੇ ਦਿਨਾਂ 'ਚ ਸਾਫ਼ ਹੋਏਗੀ। ਪਰ ਇਹ ਪੂਰਾ ਮਾਮਲਾ ਕੱਲ੍ਹ ਅਦਾਲਤ ਦੇ ਵਿੱਚ ਵੀ ਬਹੁਤ ਗੁੰਝਲਦਾਰ ਬਣਿਆ ਰਿਹਾ ਔਰ ਪੁਲਿਸ ਲਗਭਗ 8 ਦਿਨਾਂ ਦਾ ਰਿਮਾਂਡ ਮੰਗ ਰਹੀ ਸੀ ਨਰੈਣ ਸਿੰਘ ਚੌੜਾ ਦਾ। ਪੁਲਿਸ ਦਾ ਦਾਅਵਾ ਸੀ ਕਿ ਕਈ ਜਗ੍ਹਾ ਤੇ ਜਿੱਥੇ ਨਿਸ਼ਾਨਦੇਹੀਆਂ ਮਿਲੀਆਂ ਨੇ ਜਾਂ ਲੋਕੇਸ਼ਨਾਂ ਮਿਲੀਆਂ ਨੇ ਨਰੈਣ ਸਿੰਘ ਚੌੜਾ ਦੀਆਂ, ਉੱਥੇ ਉੱਥੇ ਨਰੈਣ ਸਿੰਘ ਚੌੜਾ ਨੂੰ ਲੈ ਕੇ ਜਾਇਆ ਜਾਣਾ ਹੈ। ਪਰ ਅਦਾਲਤ ਵੱਲੋਂ ਨਰੈਣ ਸਿੰਘ ਚੌੜਾ ਦਾ ਸਿਰਫ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਔਰ ਇਹ ਤੀਸਰੀ ਵਾਰ ਹੋਇਆ। ਸਭ ਤੋਂ ਪਹਿਲੀ ਵਾਰ ਵੀ ਉਹਨਾਂ ਨੂੰ 3 ਦਿਨ ਦੇ ਲਈ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਤੇ ਦੂਸਰੀ ਵਾਰ ਵੀ ਉਹਨਾਂ ਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਸੀ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ, ਇਹ ਮਾਮਲਾ ਲਗਾਤਾਰ ਉਲਝਦਾ ਜਾ ਰਿਹਾ ਹੈ। ਹਾਲੇ ਤੱਕ ਪੁਲਿਸ ਨੇ ਜਿਹੜੀਆਂ ਇਹ ਸੀਸੀਟੀਵੀ ਵੀਡੀਓਜ਼ ਨੇ, ਇਹਨਾਂ ਬਾਰੇ ਕਿਸੇ ਤਰ੍ਹਾਂ ਦੇ ਖੁਲਾਸੇ ਨਹੀਂ ਕੀਤੇ। ਮੰਨਿਆ ਇਹ ਜਾ ਰਿਹਾ ਕਿ ਪੁਲਿਸ ਕੱਲ੍ਹ ਰਾਤ ਦੀ ਹੀ ਵੱਖ-ਵੱਖ ਟੀਮਾਂ ਦੇ ਜ਼ਰੀਏ ਸੀਸੀਟੀਵੀ ਨੂੰ ਮੋਨੀਟਰ ਕਰ ਰਹੀ ਹੈ। ਸਿਰਫ ਦਰਬਾਰ ਸਾਹਿਬ ਕੰਪਲੈਕਸ ਦੇ ਸੀਸੀਟੀਵੀ ਫੁਟੇਜ ਨਹੀਂ, ਪੁਲਿਸ ਨੇ ਵੱਖ-ਵੱਖ ਰਸਤਿਆਂ ਦੇ ਸੀਸੀਟੀਵੀ ਫੁਟੇਜ ਨੇ ਜਿਹੜੇ ਉਹ ਵੀ ਹਾਸਲ ਕਰ ਲਏ ਨੇ ਔਰ ਹੋ ਸਕਦਾ ਹੈ ਕਿ ਪੁਲਿਸ ਕਿਸੇ ਨਾ ਕਿਸੇ ਨਤੀਜੇ ਤੇ ਇਹਨਾਂ ਸੀਸੀਟੀਵੀ ਫੁਟੇਜ ਦੇ ਸਹਾਰੇ ਪਹੁੰਚੇ। ਪਰ ਅਕਾਲੀ ਲੀਡਰਾਂ ਦੇ ਨਾਲ ਜਿਹੜੀ ਨਰੈਣ ਸਿੰਘ ਚੌੜਾ ਦੇ ਮਿਲਣ ਦੀਆਂ ਗੱਲਾਂ ਆਈਆਂ ਨੇ, ਕੀ ਹਰਜਿੰਦਰ ਸਿੰਘ ਧਾਮੀ ਤੋਂ ਇਲਾਵਾ ਵੀ ਹੋਰ ਲੀਡਰਾਂ ਨੂੰ ਨਰੈਣ ਸਿੰਘ ਚੌੜਾ ਮਿਲੇ? ਅਗਰ ਮਿਲੇ ਤੇ ਉਹਦੇ ਪਿੱਛੇ ਕੀ ਵਜ੍ਹਾ ਰਹੀ, ਉਹਨਾਂ ਦੀ ਕੀ ਮਨਸ਼ਾ ਰਹੀ ਔਰ ਅਕਾਲੀ ਦਲ ਦੇ ਲੀਡਰਾਂ ਨੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਪੁਲਿਸ ਨੂੰ ਇਸ ਬਾਰੇ ਕਿਸੇ ਤਰ੍ਹਾਂ ਦੀ ਸੂਚਨਾ ਦਿੱਤੀ? ਇਹਦੇ ਉੱਪਰ ਹਜੇ ਹੋਰ ਕਲੈਰਿਟੀ ਆਉਣੀ ਬਾਕੀ ਆ। ਪਰ ਜਿਹੜੇ ਅਗਲੇ 2-3 ਦਿਨ ਨੇ, ਕਿਉਂਕਿ ਪੁਲਿਸ ਕੋਲੇ ਸੀਸੀਟੀਵੀ ਫੁਟੇਜ ਆ ਗਈ, ਇਸ ਮਾਮਲੇ ਦੇ ਵਿੱਚ ਕਈ ਹੋਰ ਵੱਡੇ ਖੁਲਾਸੇ ਜਿਹੜੇ ਉਹ ਹੋ ਸਕਦੇ ਨੇ।
Dalla ਜੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜਿਹੜੇ ਹੁਕਮ ਸੁਣਾਏ ਗਏ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਵਿੱਚੋਂ ਕਈ ਹੁਕਮਾਂ ਦੀ ਜੋ ਹੈ ਹਲੇ ਤੱਕ ਪਾਲਣਾ ਨਹੀਂ ਕੀਤੀ ਗਈ ਹੈ। ਸੋ ਇਸ ਉੱਪਰ ਕਈ ਤਰਕ ਵੀ ਜੋ ਹੈ ਦਿੱਤੇ ਜਾ ਰਹੇ ਨੇ, ਜਿਸ ਕਰਕੇ ਆਮ ਲੋਕਾਂ ਦੇ ਵਿੱਚ ਵੀ ਹੁਣ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਸੁਧਾਰ ਲਹਿਰ ਦੀ, ਤਾਂ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਹੈ, ਪਰ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ meeting ਕਰਕੇ ਕਈ ਹੁਕਮ ਜੋ ਹੈ ਪ੍ਰਵਾਨ ਨਹੀਂ ਕੀਤੇ। ਉਧਰ ਆਪਾਂ ਜੋ ਹੈ 7 ਮੈਂਬਰੀ ਕਮੇਟੀ ਦੀ ਗੱਲ ਕਰ ਲਈਏ ਤਾਂ 7 ਮੈਂਬਰੀ ਕਮੇਟੀ ਦਾ ਵੀ ਹਲੇ ਤੱਕ ਜੋ ਕੰਮ ਹੈ ਉਹ ਸ਼ੁਰੂ ਨਹੀਂ ਹੋ ਸਕਿਆ। ਇਸ ਸਭ ਮਾਮਲੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ 2 ਦਸੰਬਰ ਨੂੰ ਜਦੋਂ ਸਿੰਘ ਸਾਹਿਬਾਨ ਨੇ ਆਪਣਾ ਫੈਸਲਾ ਸੁਣਾਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਧਾਰਮਿਕ ਸਜ਼ਾ ਲਗਾਈ ਗਈ ਵੱਖ-ਵੱਖ ਅਕਾਲੀ ਲੀਡਰਾਂ ਨੂੰ ਸਮੇਤ ਸੁਖਬੀਰ ਸਿੰਘ badal, ਤੇ ਕਈ ਇਸ ਤਰ੍ਹਾਂ ਦੇ ਹੁਕਮ ਸੁਣਾਏ ਗਏ ਸੀ ਜਿਹੜੇ ਹੁਕਮ ਮੰਨਣੇ ਚਾਹੀਦੇ ਸੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ। ਹਾਲਾਂਕਿ ਸੁਧਾਰ ਲਹਿਰ ਵਾਲੇ ਜਿਹੜੇ ਲੀਡਰ ਸੀ, ਉਹਨਾਂ ਨੇ ਆਪਣੀ meeting ਕਰਕੇ ਉਚੇਚੇ ਤੌਰ ਤੇ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ, ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਾਰੇ ਹੁਕਮਾਂ ਨੂੰ ਇਨ ਬਿਨ ਪ੍ਰਵਾਨ ਨਹੀਂ ਕੀਤਾ। ਹਾਲਾਂਕਿ ਜਿਹੜਾ ਸਜ਼ਾ ਦਾ ਹੁਕਮ ਸੀ, ਤਨਖਾਹ ਦਾ ਹੁਕਮ ਸੀ, ਉਹ ਸਾਰਿਆਂ ਨੇ ਪ੍ਰਵਾਨ ਕੀਤਾ, ਸਾਰੇ ਤਨਖਾਹ ਭੁਗਤ ਰਹੇ ਨੇ, ਸਜ਼ਾ ਭੁਗਤ ਰਹੇ ਨੇ। ਪਰ ਜਿਹੜੇ ਹੁਕਮ ਸੀ, ਸਭ ਤੋਂ ਪਹਿਲਾਂ ਤਾਂ ਵਿਰਸਾ ਸਿੰਘ ਵਲਟੋਹਾ ਬਾਰੇ ਹੁਕਮ ਦਿੱਤਾ ਗਿਆ ਸੀ ਕਿ ਉਹਨਾਂ ਨੂੰ 10 ਸਾਲ ਲਈ ਅਕਾਲੀ ਦਲ ਚੋਂ ਕੱਢਿਆ ਜਾਵੇ। ਵਿਰਸਾ ਸਿੰਘ ਵਲਟੋਹਾ ਨੇ ਅਸਤੀਫਾ ਦੇ ਦਿੱਤਾ ਤੇ ਅਕਾਲੀ ਦਲ ਨੇ ਅਸਤੀਫਾ ਪ੍ਰਵਾਨ ਕੀਤਾ। ਉਸ ਵੇਲੇ ਵੀ ਵੱਖ-ਵੱਖ ਬੁੱਧੀਜੀਵੀਆਂ ਦੇ ਵਿੱਚ ਇਹ ਗੱਲ ਤੁਰੀ ਸੀ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ 10 ਸਾਲ ਲਈ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਚੋਂ ਕੱਢਣ ਦਾ, ਤੇ ਅਕਾਲੀ ਦਲ ਨੇ ਕੱਢਿਆ ਕਿਉਂ ਨਹੀਂ? ਇਹ ਵੱਡਾ ਸਵਾਲ ਹੈ ਜਿਹੜਾ ਲਗਾਤਾਰ ਵੱਖ-ਵੱਖ ਬੁੱਧੀਜੀਵੀ, ਵੱਖ-ਵੱਖ ਪੱਤਰਕਾਰ ਇਹ ਸਵਾਲ ਚੱਕ ਰਹੇ ਨੇ। ਹੁਣ ਜਦੋਂ 2 ਦਸੰਬਰ ਨੂੰ ਹੁਕਮ ਹੋਇਆ ਕਿ 3 ਦਿਨਾਂ ਦੇ ਵਿੱਚ ਵਿੱਚ ਵਰਕਿੰਗ ਕਮੇਟੀ meeting ਕਰਕੇ ਸਾਰੇ ਅਸਤੀਫੇ ਪ੍ਰਵਾਨ ਕਰੇ ਤੇ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੇ, ਉਹ meeting ਵੀ ਵਰਕਿੰਗ ਕਮੇਟੀ ਦੀ ਨਹੀਂ ਕੀਤੀ ਗਈ। ਹਾਲਾਂਕਿ 2 ਦਸੰਬਰ ਦਾ ਹੁਕਮ ਸੀ, 4 ਦਸੰਬਰ ਨੂੰ ਸੁਖਬੀਰ ਸਿੰਘ badal ਤੇ ਹਮਲੇ ਦੀ ਕੋਸ਼ਿਸ਼ ਹੋਈ, ਉਸ ਤੋਂ ਬਾਅਦ ਸਥਿਤੀਆਂ ਬਦਲੀਆਂ, ਪਰ ਕੋਰ ਕਮੇਟੀ ਦੀ ਬੈਠਕ ਸੱਦ ਲਈ ਗਈ ਔਰ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਜਿਹੜੇ ਲੀਡਰ ਸੀ, ਉਹਨਾਂ ਦੇ ਵਿੱਚੋਂ ਕਈ ਲੀਡਰ ਵਰਕਿੰਗ ਕਮੇਟੀ ਦੇ ਵੀ ਲੀਡਰ ਨੇ। ਸੋ ਅਗਰ ਕੋਰ ਕਮੇਟੀ ਦੀ ਬੈਠਕ ਸੱਦੀ ਜਾ ਸਕਦੀ ਹੈ ਸੁਖਬੀਰ ਸਿੰਘ badal ਤੇ ਹਮਲੇ ਦੇ ਸਬੰਧ ਦੇ ਵਿੱਚ ਤੇ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਸਕਦੀਆਂ, ਤੇ ਵਰਕਿੰਗ ਕਮੇਟੀ ਦੀ ਬੈਠਕ ਬੁਲਾ ਕੇ ਸੁਖਬੀਰ ਸਿੰਘ badal ਤੇ ਬਾਕੀਆਂ ਦਾ ਅਸਤੀਫਾ ਪ੍ਰਵਾਨ ਕਿਉਂ ਨਹੀਂ ਸੀ ਕੀਤਾ ਜਾ ਸਕਦਾ?
ਇਹ ਗੱਲ ਵੀ ਜਿਹੜੇ ਵੱਖ-ਵੱਖ ਬੁੱਧੀਜੀਵੀ ਹੈ ਉਹ ਲਗਾਤਾਰ ਉਹਨੂੰ ਵਿਚਾਰ ਰਹੇ ਨੇ। ਇਹਦੇ ਉੱਪਰ ਲਗਾਤਾਰ ਡਿਬੇਟ ਔਰ ਡਿਸਕਸ਼ਨ ਹੋ ਰਹੀ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇੱਕ ਵਾਰ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਨਹੀਂ ਮੰਨਿਆ, ਪ੍ਰਵਾਨ ਨਹੀਂ ਕੀਤਾ ਜਾਂ ਟਾਲ ਮਟੋਲ ਵਾਲੀ ਸਥਿਤੀ ਬਣਾਈ ਜਾ ਰਹੀ ਹੈ। ਔਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਹ ਤਮਾਮ ਲੀਡਰਸ਼ਿਪ ਜਿਨ੍ਹਾਂ ਨੇ ਗਲਤੀਆਂ ਮੰਨੀਆਂ, ਦੋਸ਼ ਕਬੂਲ ਕੀਤੇ, ਸਜ਼ਾਵਾਂ ਭੁਗਤ ਰਹੇ ਨੇ, ਉਹਨਾਂ ਸਾਰਿਆਂ ਦੀ ਮਨਸ਼ਾ ਤੇ ਵੀ ਆਮ ਲੋਕਾਂ ਦੇ ਵਿੱਚ ਸਵਾਲ ਖੜੇ ਹੋ ਰਹੇ ਨੇ। ਔਰ 7 ਮੈਂਬਰੀ ਕਮੇਟੀ ਹਾਲੇ ਤੱਕ ਅਮਲ ਦੇ ਵਿੱਚ ਨਹੀਂ ਆਈ। ਵਰਕਿੰਗ ਕਮੇਟੀ ਨੇ ਉਹਦੇ ਉੱਪਰ ਵੀ ਕੋਈ ਫੈਸਲਾ ਨਹੀਂ ਲਿਆ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਉਹਦੇ ਮੁਖੀ ਨੇ, ਪਰ ਕੁਝ ਨਾ ਕੁਝ ਕਾਨੂੰਨੀ ਅੜਚਨਾਂ ਦਾ ਹਵਾਲਾ ਦੇ ਕੇ, ਸੰਵਿਧਾਨਿਕ ਅੜਚਨਾਂ ਦਾ ਹਵਾਲਾ ਦੇ ਕੇ ਅਕਾਲੀ ਦਲ ਲਈ ਉਸ ਕਮੇਟੀ ਦੀ ਬੈਠਕ ਵੀ ਹਜੇ ਤੱਕ ਨਹੀਂ ਬੁਲਾਈ ਗਈ। ਹੁਣ ਇਹ ਸਾਰੇ ਮਸਲੇ ਖੂਬ ਡਿਬੇਟ ਹੋ ਰਹੇ ਨੇ ਸੁਸਾਇਟੀ ਦੇ ਵਿੱਚ, ਇਹਨਾਂ ਦੇ ਉੱਪਰ ਚਰਚਾਵਾਂ ਹੋ ਰਹੀਆਂ ਨੇ। ਔਰ ਕੱਲ ਸਿੱਖ ਬੁੱਧੀਜੀਵੀਆਂ ਦੀ ਇੱਕ ਬੈਠਕ ਹੈ ਜਿਹੜੀ ਉਹ ਵੀ ਚੰਡੀਗੜ੍ਹ ਦੇ ਵਿੱਚ ਹੋਈ। ਸੋ ਨਰੈਣ ਸਿੰਘ ਚੌੜਾ ਦੇ ਖਿਲਾਫ ਜਿਹੜੀ ਗੱਲ ਤੁਰ ਰਹੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮਤਾ ਪਾਸ ਕੀਤਾ ਹੈ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਇਸ ਐਸਜੀਪੀਸੀ ਦੀ ਇਸ ਮੰਗ ਦੇ ਖਿਲਾਫ ਵੀ ਵੱਖ-ਵੱਖ ਬੁੱਧੀਜੀਵੀ ਨੇ ਜਿਹੜੇ ਉਹ ਲਾਮਬੰਦ ਹੋਏ ਨੇ। ਔਰ ਕੱਲ ਚੰਡੀਗੜ੍ਹ ਦੇ ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਿਹੜੇ ਵੱਖ-ਵੱਖ ਬੁੱਧੀਜੀਵੀ ਨੇ, ਸਾਬਕਾ ਆਈਏਐਸ ਨੇ ਗੁਰਤੇਜ ਸਿੰਘ, ਸਿੱਖ ਵਿਦਵਾਨ ਨੇ Bhai Karamjit Singh, All India Sikh Student Federation ਦੇ ਸਾਬਕਾ ਆਗੂ ਨੇ surinder ਸਿੰਘ ਕਿਸ਼ਨਪੁਰਾ, ਬੀਬੀ ਜਸਮੀਤ kaur ਛੀਨਾ ਨੇ ਤੇ ਬੀਬੀ ਕੁਲਬੀਰ kaur ਧਾਮੀ ਨੇ, ਇਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਇਹਨਾਂ ਦਾ ਜਿਹੜਾ ਤਰਕ ਸੀ, ਇਹ ਕਹਿੰਦੇ ਵੀ ਸੁਖਬੀਰ ਸਿੰਘ badal ਨੂੰ ਨਰੈਣ ਸਿੰਘ ਚੌੜਾ ਦਾ ਮਕਸਦ ਸੁਖਬੀਰ ਸਿੰਘ badal ਨੂੰ ਖਤਮ ਕਰਨਾ ਨਹੀਂ ਸੀ, ਬਲਕਿ ਇਹ ਸੰਦੇਸ਼ ਦੇਣਾ ਸੀ ਕਿ ਜੋ ਵੀ ਸਿੱਖ ਕੌਮ ਦੇ ਉਲਟ ਚੱਲੇਗਾ ਉਸ ਨੂੰ ਗਲਤ ਨਤੀਜੇ ਭੁਗਤਣੇ ਪੈ ਸਕਦੇ ਨੇ। ਹਾਲਾਂਕਿ ਮੇਰਾ ਇਹ ਮੰਨਣਾ ਹੈ ਕਿ ਸਜ਼ਾ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਣਾਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਸਜ਼ਾ ਸੁਣਾਈ ਔਰ ਸੁਖਬੀਰ ਸਿੰਘ badal ਉਹਨਾਂ ਨੂੰ ਤਨਖਾਹ ਲਾਈ, ਸਜ਼ਾ ਲਾਈ। ਇਸ ਕਰਕੇ ਅਗਰ ਨਰੈਣ ਸਿੰਘ ਚੌੜਾ ਇਹ ਕਾਰਵਾਈ ਨੂੰ ਅੰਜਾਮ ਦੇਣਾ ਚਾਹੁੰਦਾ ਸੀ, ਮੈਂ ਉਹਦੇ ਹੱਕ 'ਚ ਨਹੀਂ ਹਾਂ ਕਿ ਜਿਹੜੀ ਸਜ਼ਾ ਜਥੇਦਾਰ ਸਾਹਿਬਾਨਾਂ ਨੇ ਲਾਤੀ ਉਹ ਮਨਜ਼ੂਰ ਹੋਣੀ ਚਾਹੀਦੀ ਹੈ ਸਭ ਨੂੰ। ਇਹ ਨਹੀਂ ਵੀ ਨਰੈਣ ਸਿੰਘ ਚੌੜਾ ਵੱਖਰੇ ਤੌਰ ਤੇ ਇਨਸਾਫ ਕਰੂਗਾ, ਮੈਂ ਇਹਦੇ ਹੱਕ 'ਚ ਨਹੀਂ ਆ। ਸੋ ਨਰੈਣ ਸਿੰਘ ਚੌੜਾ ਨੇ ਜੋ ਕੁਝ ਕੀਤਾ ਉਹ ਗਲਤ ਸੀ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਸੁਨੇਹਾ ਨਹੀਂ ਸੀ, ਬਲਕਿ ਸ੍ਰੀ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਤੇ ਅਗਰ ਕਤਲੋ ਗੈਰਤ ਹੁੰਦੀ, ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਬਦਨਾਮੀ ਹੈ ਜਿਹੜੀ ਉਹ ਹੋਣੀ ਸੀ। ਸੋ ਹੁਣ ਜਿਹੜੇ ਆਗੂ ਨੇ ਉਹਨਾਂ ਦੀ ਰਾਏ ਸੀ, ਮੈਂ ਉਹਨਾਂ ਦੀ ਰਾਏ ਦੇ ਉੱਤੇ ਆਪਣਾ ਰਿਐਕਸ਼ਨ ਵੀ ਦਿੱਤਾ, ਮੈਂ ਉਹਨਾਂ ਦੀ ਰਾਏ ਨਾਲ ਸਹਿਮਤ ਨਹੀਂ ਹਾਂ। ਹੁਣ ਇਹਨਾਂ ਆਗੂਆਂ ਨੇ ਇਹ ਗੱਲ ਜ਼ਰੂਰ ਕੀਤੀ ਹੈ, ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਕਾਰੀ ਅਕਾਲੀ ਲੀਡਰਸ਼ਿਪ ਫੇਰ ਤੋਂ ਕਾਮਯਾਬ ਨਹੀਂ ਹੋ ਸਕਦੀ, ਜਿਸ ਕਾਰਨ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਲਈ ਨਵੇਂ ਆਗੂਆਂ ਨੂੰ ਲਿਆਉਣ ਦੀ ਜ਼ਰੂਰਤ ਹੈ। ਸੋ ਇਹ ਲੋਕ ਕਹਿ ਰਹੇ ਨੇ ਕਿ ਕਿਉਂਕਿ ਇਨ ਬਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਪ੍ਰਵਾਨ ਕੀਤੇ ਜਾ ਰਹੇ, ਸੋ ਇਸ ਕਰਕੇ ਉਹ ਕਹਿੰਦੇ ਨੇ ਕਿ ਨਵੀਂ ਲੀਡਰਸ਼ਿਪ ਲਿਆਉਣ ਦੀ ਜ਼ਰੂਰਤ ਹੈ, ਜ਼ਰੂਰ ਨਵੀਂ ਲੀਡਰਸ਼ਿਪ ਆਉਣੀ ਚਾਹੀਦੀ। ਇਹ ਆਗੂ ਜਿਨ੍ਹਾਂ ਨੇ meeting ਕੀਤੀ ਚੰਡੀਗੜ੍ਹ 'ਚ ਬੁੱਧੀਜੀਵੀਆਂ ਨੇ, ਇਹ ਵੀ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ 7 ਮੈਂਬਰੀ ਕਮੇਟੀ ਤੁਰੰਤ ਸਰਗਰਮ ਹੋਵੇ ਤਾਂ ਕਿ ਜੋ ਭੁਲੇਖੇ ਪੈਦਾ ਹੋ ਰਹੇ ਨੇ ਉਹ ਦੂਰ ਹੋ ਸਕਣ। ਇਹ ਬਿਲਕੁਲ ਠੀਕ ਹੈ ਗੱਲ, 7 ਮੈਂਬਰੀ ਕਮੇਟੀ ਨੂੰ, ਵਰਕਿੰਗ ਕਮੇਟੀ ਨੂੰ ਮਾਨਤਾ ਦੇ ਦੇਣੀ ਚਾਹੀਦੀ ਹੈ। ਕਿਸੇ ਤਰ੍ਹਾਂ ਦੀ ਇਹਦੇ 'ਚ ਕਾਨੂੰਨੀ ਅੜਚਨ ਆਉਂਦੀ ਨਹੀਂ ਦਿਖਦੀ। ਅਗਰ ਕੋਈ ਕਾਨੂੰਨੀ ਅੜਚਨ ਹੋਏਗੀ ਤੇ ਉਹਦੇ ਉੱਪਰ ਹੁਣ ਤੱਕ ਵਿਚਾਰ ਕਰ ਲਿਆ ਜਾਣਾ ਚਾਹੀਦਾ ਸੀ, ਪਰ ਸਮਾਂ ਬਹੁਤ ਜ਼ਿਆਦਾ ਹੋ ਗਿਆ। ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਮਨਸ਼ਾ ਤੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਉਹ ਸੱਚਮੁੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਪ੍ਰਵਾਨ ਕਰਨਾ ਚਾਹੁੰਦੇ ਨੇ ਜਾਂ ਟਾਲ ਮਟੋਲ ਦਾ ਉਹਨਾਂ ਦਾ ਰਵੱਈਆ। ਸੋ ਇਸ ਕਰਕੇ ਇਸ ਗੱਲ ਨੂੰ ਵੀ ਬਹੁਤ ਧਿਆਨ ਦੇ ਨਾਲ ਇਸ ਵਕਤ ਕੌਮ ਦੇ ਵਿੱਚ ਔਰ ਆਮ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਵਿਚਾਰਿਆ ਜਾ ਰਿਹਾ।
dalla ਜੀ, ਕਿਸਾਨ ਅੰਦੋਲਨ ਦੀ ਵੀ ਗੱਲ ਆਪਾਂ ਜ਼ਰੂਰ ਸਾਂਝੀ ਕਰ ਲਈਏ ਪ੍ਰੋਗਰਾਮ ਦੇ ਵਿੱਚ, ਕਿਉਂਕਿ ਕਿਸਾਨ ਅੰਦੋਲਨ ਦੇ ਜਿਹੜੇ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਿਹਤ ਹੈ ਉਹ ਕਾਫੀ ਨਾਜ਼ੁਕ ਬਣੀ ਹੋਈ ਹੈ, ਕਾਫੀ ਵਿਗੜੀ ਹੋਈ ਹੈ ਉਹਨਾਂ ਦੀ ਸਿਹਤ ਇਸ ਵੇਲੇ। ਜਿਹੜੇ ਵੀ ਤਾਜ਼ਾ ਅਪਡੇਟ ਆ ਰਹੇ ਨੇ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਜੋ ਹੈ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਆਪਣੀ ਚਿੰਤਾ ਪ੍ਰਗਟਾਈ ਹੈ। ਤਾਜ਼ੇ ਹਾਲਾਤ ਕੀ ਬਣੇ ਹੋਏ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ, ਤਾਜ਼ਾ ਅਪਡੇਟ, ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕਾਫੀ ਜ਼ਿਆਦਾ ਵਿਗੜ ਰਹੀ ਹੈ, ਹਰ ਕੋਈ ਚਿੰਤਿਤ ਹੈ। ਕੱਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇੱਕ ਵੀਡੀਓ ਬਿਆਨ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਕੇਂਦਰ ਸਰਕਾਰ ਨੂੰ ਵੀ, ਸੂਬੇ ਦੀ ਸਰਕਾਰ ਨੂੰ ਵੀ ਇਸ ਪਾਸੇ ਗੰਭੀਰ ਹੋਣ ਦੀ ਲੋੜ ਹੈ, ਕਿਸਾਨਾਂ ਦੇ ਮਸਲੇ ਐਡਰੈਸ ਕੀਤੇ ਜਾਣੇ ਚਾਹੀਦੇ ਨੇ। ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਪ੍ਰਤੀ ਵੀ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ। ਕੱਲ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਵੀ ਇੱਕ ਤਰੀਕੇ ਨਾਲ ਇਹ ਪੇਸ਼ਕਸ਼ ਕੀਤੀ ਕਿ ਜ਼ਰੂਰ ਉਹ ਇਸ ਗੱਲਬਾਤ ਦੇ ਲਈ ਰੁਚੀ ਰੱਖਦੇ ਨੇ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਜ਼ਿਆਦਾ ਸਿਹਤਮੰਦ ਨਹੀਂ ਹੈ। 16 ਦਿਨ ਕੱਲ ਪੂਰੇ ਹੋ ਗਏ ਸੀ, ਅੱਜ 17ਵਾਂ ਦਿਨ ਸ਼ੁਰੂ ਹੋ ਗਿਆ। ਸੋ ਅੱਜ 17ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਜਿਹੜਾ ਵਰਤ ਹੈ ਉਹ ਪੁੱਜ ਗਿਆ। ਇਸ ਸਮੇਂ ਭਾਰਤੀ ਸਮੇਂ ਮੁਤਾਬਕ ਅੱਜ 12 ਦਸੰਬਰ ਦੇ ਸਵੇਰ ਦੇ 1:30 ਵਜੇ ਨੇ ਜਦੋਂ ਇਹ ਪ੍ਰੋਗਰਾਮ ਮੈਂ ਰਿਕਾਰਡ ਕਰ ਰਿਹਾ, ਅਸੀਂ ਇਸ ਪ੍ਰੋਗਰਾਮ ਨੂੰ ਰਿਕਾਰਡ ਕਰ ਰਹੇ ਹਾਂ। ਸੋ ਕੱਲ ਜਿਹੜਾ ਦਿੱਲੀ ਸੰਗਰੂਰ ਕੌਮੀ ਮਾਰਗ ਤੇ ਸਥਿਤ ਇੱਕ ਪਿੰਡ ਹੈ ਢਾਬੀ ਗੁਜਰਾਂ, ਸੋ ਉੱਥੇ ਆਪਣੀਆਂ ਮੰਗਾਂ ਨੇ ਜਿਹੜੀਆਂ ਉਹ ਮਨਵਾਉਣ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਔਰ ਉਹਨਾਂ ਦੀ ਹਾਲਤ ਜ਼ਰੂਰ ਚਿੰਤਾਜਨਕ ਹੈ, ਪਰ ਉਹ 6ਵੀਂ ਵਾਰ ਆਪਣੀ ਜ਼ਿੰਦਗੀ 'ਚ ਭੁੱਖ ਹੜਤਾਲ ਤੇ ਬੈਠੇ ਨੇ।
ਉਹ 18 ਚ ਬੈਠੇ, 19 ਚ ਬੈਠੇ, 21 ਚ ਬੈਠੇ, 22 ਚ ਬੈਠੇ, 23 ਚ ਬੈਠੇ, ਹੁਣ 24 ਚ। ਸੋ 23 ਚ ਵੀ ਜਦੋਂ ਭੁੱਖ ਹੜਤਾਲ ਤੇ ਬੈਠੇ ਤੇ ਉਹਨਾਂ ਨੂੰ ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਸੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਜੂਸ ਪਿਲਾ ਕੇ ਉਹਨਾਂ ਦਾ ਮਰਨ ਵਰਤ ਤੁੜਵਾਇਆ ਸੀ, ਜਦੋਂ ਬਹੁਤ ਸਾਰੀਆਂ ਕਿਸਾਨੀ ਮੰਗਾਂ ਜਿਹੜੀਆਂ ਸੂਬੇ ਨਾਲ ਸੰਬੰਧਿਤ ਸੀ ਉਹਨਾਂ ਨੇ ਮਨਵਾਈਆਂ ਸੀ। ਸੋ 15-16 ਦਿਨ ਆਪਣੇ ਆਪ ਦੇ ਵਿੱਚ ਵੱਡੀ ਚਿੰਤਾ ਦਾ ਵਿਸ਼ਾ ਹੈ ਔਰ ਜਿਹੜੇ ਡਾਕਟਰ ਨੇ ਉਹਨਾਂ ਦੀ ਨਿਗਰਾਨੀ ਕਰ ਰਹੇ ਨੇ ਜਗਜੀਤ ਸਿੰਘ dallewal ਉਹਨਾਂ ਦੀ, ਉਹਨਾਂ ਨੇ ਕੱਲ ਲਗਾਤਾਰ ਕਿਹਾ ਕਿ ਭਾਵੇਂ ਉਹਨਾਂ ਦੇ ਬਲੱਡ ਪ੍ਰੈਸ਼ਰ ਤੇ ਨਬਜ਼ ਤੇ ਨਿਗਰਾਨੀ ਕੀਤੀ ਜਾ ਰਹੀ ਹੈ, 10 ਕਿਲੋ ਤੋਂ ਜ਼ਿਆਦਾ ਭਾਰ ਹੈ ਜਿਹੜਾ ਜਗਜੀਤ ਸਿੰਘ dallewal ਦਾ ਹੁਣ ਤੱਕ ਘਟ ਚੁੱਕਿਆ ਹੈ। ਔਰ ਉਹ ਇਹ ਵੀ ਜਿਹੜੇ ਵੱਖ-ਵੱਖ ਮਾਹਰ ਨੇ, ਜਦੋਂ 15-16 ਦਿਨ ਕੋਈ ਵਿਅਕਤੀ ਕੁਝ ਨਹੀਂ ਖਾਂਦਾ, ਉਮਰ ਦਰਾਜ਼ ਵਿਅਕਤੀ ਹੁੰਦਾ ਹੈ ਔਰ ਮੌਸਮ ਅਚਾਨਕ ਠੰਡ ਵਾਲਾ ਆਉਂਦਾ ਹੈ, ਤੇ ਕਿਤੇ ਨਾ ਕਿਤੇ ਕਈ ਤਰ੍ਹਾਂ ਦੀਆਂ ਚਿੰਤਾਵਾਂ, ਜਗਜੀਤ ਸਿੰਘ dallewal ਪਹਿਲਾਂ ਵੀ ਬਿਮਾਰ ਨੇ, ਸਾਨੂੰ ਪਤਾ ਹੈ, ਇੱਕ ਗੰਭੀਰ ਰੋਗ ਦੇ ਸ਼ਿਕਾਰ ਨੇ। ਅਜਿਹੇ ਹਾਲਾਤਾਂ 'ਚ ਮਾਹਰਾਂ ਦਾ ਇਹ ਕਹਿਣਾ ਹੈ ਕਿ ਗੁਰਦੇ ਫੇਲ ਹੋਣ ਦਾ ਖਤਰਾ, ਹਾਰਟ ਅਟੈਕ ਦਾ ਖਤਰਾ ਜਾਂ ਲਿਵਰ ਨੂੰ ਨੁਕਸਾਨ ਹੋਣ ਦਾ ਖਤਰਾ ਹੈ। ਹਾਲਾਂਕਿ ਜਗਜੀਤ ਸਿੰਘ dallewal ਉਹ ਔਰ ਕਿਸਾਨ ਆਗੂ ਬਾਜਿਦ ਨੇ, ਜਗਜੀਤ ਸਿੰਘ dallewal ਆਪਣੇ ਇਸ ਮਰਨ ਵਰਤ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਪਰ ਉਹਨਾਂ ਦੇ ਮਰਨ ਵਰਤ ਦੀ ਹਮਾਇਤ 'ਚ 12 ਦਸੰਬਰ ਨੂੰ ਅਪੀਲ ਕੀਤੀ ਗਈ ਹੈ ਕਿਸਾਨ ਆਗੂਆਂ ਵੱਲੋਂ ਕਿ ਦੇਸ਼ ਵਾਸੀ ਆਪਣੇ ਘਰਾਂ 'ਚ ਸ਼ਾਮ ਦਾ ਖਾਣਾ ਨਾ ਬਣਾਉਣ। ਔਰ 13 ਦਸੰਬਰ ਨੂੰ ਸਾਰੇ ਉਹਨਾਂ ਨੇ ਦੇਸ਼ ਵਾਸੀਆਂ ਨੂੰ ਕਿਹਾ ਕਿ ਉਹ ਆਪਣੇ ਆਪਣੇ ਪਿੰਡਾਂ 'ਚ ਕੇਂਦਰ ਤੇ ਸੂਬਾ ਸਰਕਾਰ ਦੇ ਪੁਤਲੇ ਜ਼ਰੂਰ ਫੂਕਣ, ਕਿਉਂਕਿ ਕੋਈ ਵੀ ਸਿਆਸੀ ਪਾਰਟੀ ਹੈ ਜਿਹੜੀ ਉਹ ਕਿਸਾਨਾਂ ਦੇ ਮਸਲਿਆਂ ਪ੍ਰਤੀ ਜ਼ਿਆਦਾ ਗੰਭੀਰ ਨਹੀਂ ਹੈ। ਸੋ ਬਾਕੀ 13 ਦਸੰਬਰ ਨੂੰ ਹੋਰ ਵੱਡੇ ਜੱਥੇ ਵੀ ਇਸ ਮੋਰਚੇ ਦੇ ਵਿੱਚ ਪਹੁੰਚ ਸਕਦੇ ਨੇ, ਇਸ ਤਰੀਕੇ ਦੀਆਂ ਖਬਰਾਂ ਨੇ। ਪਰ ਦੇਖਦੇ ਹਾਂ ਕਿ ਕੇਂਦਰ ਸਰਕਾਰ ਜਾਂ ਸੂਬੇ ਦੀ ਸਰਕਾਰ ਕੀ ਕਰਦੀ ਹੈ, ਕੀ ਰਵਨੀਤ ਸਿੰਘ ਬਿੱਟੂ ਖੁਦ ਖਨੌਰੀ ਬਾਰਡਰ ਤੇ ਜਾ ਕੇ ਜਗਜੀਤ ਸਿੰਘ dallewal ਉਹਨਾਂ ਦਾ ਹਾਲ ਚਾਲ ਪੁੱਛਣਗੇ ਜਾਂ ਉਹ ਪੇਸ਼ਕਸ਼ ਕਰਨਗੇ ਕਿ ਉਹ ਕੇਂਦਰ ਤੋਂ ਸਮਾਂ ਲੈ ਕੇ ਦੇਣਗੇ ਔਰ ਗੱਲਬਾਤ ਅੱਗੇ ਤੁਰੇਗੀ, ਕਿਉਂਕਿ ਸ਼ੁਰੂਆਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਕੇਂਦਰ ਸਰਕਾਰ ਵੱਲੋਂ ਨਹੀਂ ਮੰਨੀ ਗਈ। ਕੇਂਦਰ ਸਰਕਾਰ ਨੇ ਗੱਲਬਾਤ ਕਰਨ ਦੇ ਲਈ ਕਿਸੇ ਤਰ੍ਹਾਂ ਦਾ ਹੱਥ ਅੱਗੇ ਨਹੀਂ ਵਧਾਇਆ। ਇਹ ਵੀ ਸਵਾਲ ਖੜੇ ਹੋ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਕਿਉਂ ਨਹੀਂ ਹੈ, ਕੁਝ ਜਥੇਬੰਦੀਆਂ ਜਗਜੀਤ ਸਿੰਘ dallewal ਔਰ ਸਰਵਨ ਸਿੰਘ ਪੰਧੇਰ ਔਰ ਕੁਝ ਹੋਰ ਜਥੇਬੰਦੀਆਂ ਹੀ ਇਹ ਅੰਦੋਲਨ ਨੂੰ ਕਿਉਂ ਅੱਗੇ ਵਧਾ ਰਹੀਆਂ ਨੇ। ਅਗਰ ਦੇਸ਼ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਵੀ ਨਾਲ ਆਉਂਦੀਆਂ ਨੇ ਤੇ ਕੇਂਦਰ ਸਰਕਾਰ ਤੇ ਦਬਾਅ ਪਏਗਾ ਔਰ ਜਿਹੜਾ ਇਹ ਅੰਦੋਲਨ ਹੈ ਇਹ ਵੱਡਾ ਬਣੇਗਾ ਤੇ ਕੇਂਦਰ ਸਰਕਾਰ ਫੇਰ ਗੱਲ ਕਰੇਗੀ। ਸੋ ਕਈ ਲੋਕ ਇਹ ਵੀ ਸੁਝਾਅ ਦੇ ਰਹੇ ਨੇ ਕਿ ਜਗਜੀਤ ਸਿੰਘ dallewal ਉਹਨਾਂ ਨੂੰ ਮਰਨ ਵਰਤ ਖਤਮ ਕਰਕੇ ਦੇਸ਼ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਨੂੰ ਸੱਦਾ ਮਾਰਨਾ ਚਾਹੀਦਾ ਔਰ ਫਿਰ ਕੇਂਦਰ ਨਾਲ ਗੱਲ ਕਰਨੀ ਚਾਹੀਦੀ ਹੈ। ਬਾਕੀ ਅੱਜ ਦੇਖਦੇ ਹਾਂ ਕਿ ਇਹ ਅੰਦੋਲਨ ਕਿਵੇਂ ਅੱਗੇ ਵਧਦਾ ਹੈ। ਜਗਜੀਤ ਸਿੰਘ dalla ਹੋਣੀ, ਉਹਨਾਂ ਦੀ ਜਿਹੜੀ ਸਿਹਤਯਾਬੀ ਦੀ ਅਰਦਾਸ ਹੈ ਜਿਹੜੀ ਅਸੀਂ ਸਾਰੇ ਕਰਦੇ ਹਾਂ ਕਿ ਉਹ ਤੰਦਰੁਸਤ ਰਹਿਣ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤਾਜ਼ਾ ਅਪਡੇਟ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।